ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਨਿਊ ਵੀਡੀਓ। ਤੁਹਾਡਾ ਸਭ ਦਾ ਸਵਾਗਤ ਹੈ ਮੇਰੇ YouTube channel ਤੇ। ਅੱਜ ਫੇਰ ਆਪਾਂ ਜਿਹੜੀ ਗੱਲ ਕਰਨ ਜਾ ਰਹੇ ਹਾਂ, ਉਹ ਸੋਨੂ ਦੀ ਭੈਣ ਦੀ ਗੱਲ ਕਰਨ ਜਾ ਰਹੇ ਹਾਂ, ਜਿਹੜੀ ਕਿ ਸੁਖਪ੍ਰੀਤ ਅਟਵਾਲ। ਸਾਰਿਆਂ ਨੂੰ ਲੱਗਦਾ ਸੀ ਵੀ ਸ਼ਾਇਦ ਸੋਨੂ ਦੀ ਭੈਣ ਜਿਹੜੀ ਹੈਗੀ ਆ, ਉਹ ਕੋਈ ਚੱਜ ਦਾ ਕੰਟੈਂਟ ਲੈ ਕੇ ਆਇਆ ਕਰੂ, ਕੋਈ ਚੱਜ ਦੀ ਚੀਜ਼ ਲੈ ਕੇ ਆਇਆ ਕਰੂ। ਚਲੋ ਆ ਵਿੱਚ ਰੈਸਿਪੀ ਵਗੈਰਾ ਸ਼ੇਅਰ ਕਰਦੀ ਸੀ, ਵਧੀਆ ਲੱਗਦੀਆਂ ਸੀ ਉਹਦੀਆਂ ਉਹ ਵੀਡੀਓਜ਼ ਵੀ ਚਲੋ ਰੈਸਿਪੀ ਵਗੈਰਾ ਬਣਾ ਕੇ ਚਲੋ ਹਨਾ ਆਪਣਾ ਕੰਮ ਚਲਾ ਰਹੀ ਆ ਜਾਂ ਵਲੌਗ ਪਾ ਰਹੀ ਆ, ਨਾਰਮਲ ਸੀ। ਹੁਣ ਇਹ ਕੁੜੀ ਦਾ ਕੀ ਹੈਗਾ, ਮੈਂ ਇਹਦੀ ਹੁਣ ਵੀਡੀਓ ਦੇਖੀ, ਫੇਰ ਕਹਿਣਗੇ ਸਾਡੀਆਂ ਵੀਡੀਓਜ਼ ਨੂੰ ਰੋਸਟ ਕੀਤਾ ਜਾਂਦਾ। ਤੁਸੀਂ ਆਪਣੀ ਆਪ ਹੀ ਵਜ੍ਹਾ ਬਣਦੇ ਹੋ, ਲੋਕਾਂ ਨੂੰ ਮੌਕਾ ਦਿੰਦੇ ਹੋ ਕਿ ਤੁਹਾਨੂੰ ਰੋਸਟ ਕੀਤਾ ਜਾਵੇ, ਹਨਾ। ਕਿ ਜਿਹੜੇ ਪਹਿਲਾਂ ਇਹਨੇ ਵੀਡੀਓ ਦੇ ਵਿੱਚ ਆਖਿਆ ਸੀ, ਆਪਦੀ ਜ਼ੁਬਾਨ ਤੇ ਆਪ ਹੀ ਨਹੀਂ ਖੜਦੀ। ਇਹਦਾ ਕਹਿਣਾ ਸੀਗਾ ਕਿ ਸਾਡੀ Husband/wife ਦੀ ਤਾਂ ਕਦੇ ਵੀ ਲੜਾਈ ਨਹੀਂ ਹੁੰਦੀ, ਸਾਡੀ Husband/wife ਦੀ ਬਹੁਤ ਬਣਦੀ ਹੈ, ਹਨਾ। ਤੇ ਹੁਣ ਜਿਹੜੀ ਵੀਡੀਓ ਇਹਨੇ ਪਾਈ ਆ ਰੀਸੈਂਟਲੀ, ਇੱਕ ਵਲੌਗ ਪਾਇਆ ਇਹਨੇ, ਮੇਰੀ ਤੇ ਮੇਰੇ ਹਸਬੈਂਡ ਦੀ ਹੋਈ ਲੜਾਈ। ਪਹਿਲਾਂ ਤਾਂ ਇਸ ਕੁੜੀ ਨੂੰ ਇੰਨੀ ਵੀ ਅਕਲ ਹੈ ਨਹੀਂ, ਛੋਟੀ ਉਮਰ 'ਚ ਵਿਆਹ ਹੋਣ ਦਾ ਇਹ ਨੁਕਸਾਨ ਆ ਕਿ ਇੰਨੀ ਕੁ ਅਕਲ ਹੋਣੀ ਚਾਹੀਦੀ ਆ ਕਿ ਪਰਸਨਲ ਜਿਹੜੀਆਂ ਗੱਲਾਂ ਹੁੰਦੀਆਂ ਨੇ, ਪਰਸਨਲ ਜਿਹੜੀ ਲਾਈਫ ਹੁੰਦੀ ਆ Husband/wife ਦੀ, ਉਹਨੂੰ ਲੋਕਾਂ ਦੇ ਸਾਹਮਣੇ ਸ਼ੇਅਰ ਕਰਨ ਦਾ ਕੀ ਮਤਲਬ ਬਣਦਾ। ਤੂੰ ਉਹਦੇ ਨਾਲ ਉਹਨੂੰ ਮਨਾ ਰਹੀ ਆ, ਵੀਡੀਓ ਦੇ ਵਿੱਚ ਉਹਨੂੰ ਕਹੀ ਜਾਂਦੀ ਆ ਬਾਰ-ਬਾਰ ਸੌਰੀ ਸੌਰੀ। ਮੈਂ ਨਾਲ ਕਲਿੱਪ ਐਡ ਕਰਦੀ ਆ, ਪਹਿਲਾਂ ਦੇਖਿਓ।
ਰੋਟੀ ਖਾ ਲਓ ਪਹਿਲਾਂ। ਚਾਹ ਪੀਣੀ ਆ? ਸੌਰੀ।
ਤੁਸੀਂ ਸੁਣ ਸਕਦੇ ਹੋ ਨਾ ਵੀਡੀਓ ਦੇ ਵਿੱਚ। ਸੋ ਵੀਡੀਓ ਦੇ ਵਿੱਚ ਉਹਨੂੰ ਕਰੀ ਜਾਂਦੀ ਹੈ ਸੌਰੀ ਸੌਰੀ।
ਸੌਰੀ।
ਵੀ ਕੀ ਇਹ ਚੀਜ਼ਾਂ ਚੰਗੀਆਂ ਲੱਗਦੀਆਂ? ਚੰਗੇ ਘਰਾਂ ਦੀਆਂ ਜਿਹੜੀਆਂ ਕੁੜੀਆਂ ਹੁੰਦੀਆਂ ਨਾ, ਉਹ ਕੁੜੀਆਂ ਐਦਾਂ, ਚਲੋ ਤੁਸੀਂ ਮਾਫੀ ਮੰਗ ਰਹੇ ਹੋ, ਸੌਰੀ ਫੀਲ ਕਰ ਰਹੇ ਹੋ, ਲੋਕਾਂ ਨੂੰ ਜੱਗ ਜ਼ਾਹਿਰ ਕਿਉਂ ਕਰ ਰਹੇ ਹੋ ਇਹ ਗੱਲ? ਸਿਰਫ ਵਿਊ ਲੈਣ ਦੀ ਖਾਤਰ ਤੁਸੀਂ ਐਦਾਂ ਹਨਾ ਉਹਨੂੰ ਮਨਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਯਾਰ ਕੁਛ ਤਾਂ ਪਰਸਨਲ ਰੱਖੋ। ਜਮਾਂ ਹੀ ਸ਼ਰਮ, ਮੈਨੂੰ ਦੇਖ ਕੇ ਸੱਚੀ ਇੰਨਾ ਗੁੱਸਾ ਆਇਆ ਨਾ ਵੀ ਇਹ ਕੀ ਇਹਨੇ ਬਣਾ ਛੱਡਿਆ। ਵੀ ਤੂੰ ਉਹ ਤੋਂ ਸੌਰੀ ਮੰਗਣੀ ਆ, ਜੇ ਤੂੰ ਉਹਨੂੰ ਮਨਾਉਣਾ ਹੀ ਆ, ਤੇਰਾ ਉਹਨੂੰ ਮਨਾਉਣ ਦਾ ਇਰਾਦਾ, ਤਾਂ ਤੂੰ ਉਹਨੂੰ ਬੰਦਿਆਂ ਵਾਂਗੂ ਮਨਾਣਾ, ਬੰਦਿਆਂ ਵਾਂਗੂ ਲੱਛਣ ਕਰਨ ਦਾ ਕੀ ਮਤਲਬ ਬਣਦਾ? ਆ ਇੱਕ ਕਲਿੱਪ ਐਡ ਕਰਦੀ ਆ, ਦੇਖਿਓ।
ਤੇ ਮੈਨੂੰ ਤਾਂ ਹੁਣ ਲੱਗੀ ਆ। ਤੇ ਜੇ ਮੈਂ ਨਾ ਖਾਣੀ ਹੋਵੇ ਕੱਲੀ ਨੇ ਫੇਰ? ਚੱਲ ਅੱਜ ਕੁਛ ਬਣਾ, ਬਾਹਰੋਂ ਲਿਆ ਦੇ ਕੁਛ।
ਕਹਿੰਦੀ ਰੋਟੀ ਮੈਂ ਲੈ ਕੇ ਆਵਾਂ।
ਕੀ ਲਿਆਉਂਗੀ?
ਇਹਨੂੰ ਆਈਂ ਨਹੀਂ ਪਤਾ ਲੱਗਦਾ ਵੀ ਇਹਨੇ ਕੀ ਬਣਾਇਆ, ਮਤਲਬ ਬੋਲ ਕੀ ਰਹੀ ਹੈ ਇਹ ਮੂੰਹ ਦੇ ਵਿੱਚੋਂ, ਹਨਾ। ਵੀਡੀਓ ਇਹ ਅਪਲੋਡ ਕਰਨ ਲੱਗੀ ਵੀ ਚੈੱਕ ਨਹੀਂ ਕਰਦੀ। ਪਹਿਲਾਂ ਤਾਂ ਕਹਿੰਦੀ ਰੋਟੀ ਲੈ ਕੇ ਆਵਾਂ, ਫਿਰ ਕਹਿੰਦੀ ਰੋਟੀ ਬਣਾਉਣੀ ਆ, ਫਿਰ ਕਹਿੰਦੀ ਬਣੀ ਪਈ ਆ, ਫਿਰ ਉਸ ਤੋਂ ਬਾਅਦ ਕੀ ਕਹਿ ਰਹੀ ਆ ਵੀ ਬਰਗਰ ਲਿਆਓ, ਚਲੋ ਅੱਜ ਕੁਛ ਬਾਹਰੋਂ ਹੀ ਲੈ ਆਉਂਦੇ ਆ, ਹਨਾ। ਤੇ ਤੁਸੀਂ ਦੱਸੋ ਵੀ ਤੁਹਾਨੂੰ ਕੀ ਲੱਗਦਾ? ਵੀ ਸਾਫ਼ ਪਤਾ ਲੱਗਦਾ ਵੀ ਇਹਨੇ ਰੋਟੀ ਰੂਟੀ ਤਾਂ ਬਣਾਈ ਹੈ ਨਹੀਂਗੀ, ਜਿਹੜੇ ਇਹਦੇ ਲੱਛਣ ਆ, ਮੈਨੂੰ ਲੱਗਦਾ ਵੀ ਇਹਨੇ ਜਮਾਂ ਹੀ ਛੱਡ ਦੇਣਾ ਕੰਮ, ਬਾਹਰ ਵਾਲਾ ਕੰਮ ਹੀ ਚੱਲਣਾ ਉਲਟਾ। ਤੁਸੀਂ ਅੱਗੇ ਮੈਂ ਇੱਕ ਕਲਿੱਪ ਐਡ ਕਰਦੀ ਹਾਂ, ਦੇਖਿਓ।
ਆਏ ਗੁੱਸੇ ਨਾਲ ਝਾਕਦਾ।
ਦੰਦ ਤਾਂ ਨਿਕਲਣੇ ਨਹੀਂ ਫਿਰ।
ਤੇ ਫਿਰ ਮੈਂ ਡੈਡੀ ਨੂੰ ਫੋਨ ਵੀ ਕਰ ਦੂੰ, ਲੈ ਜਾਓ।
ਉਹਨੂੰ ਕਹਿੰਦੀ ਇਹ ਮੈਂ ਡੈਡੀ ਨੂੰ ਫੋਨ ਕਰ ਦੂੰਗੀ, ਵੇਖ ਲਾ।
ਕਰਦੇ ਫਿਰ, ਮੈਂ ਤੈਨੂੰ ਕਿਹਾ ਜਾ ਵੜ।
ਮੈਂ ਜਾ ਵੀ ਵੜੂੰਗੀ।
ਜਾ ਵੜ ਫਿਰ।
ਤੇ ਕਮਲਿਆਂ ਵਾਂਗੂ ਦੰਦ ਕੱਢੀ ਜਾਂਦੀ ਹੈ। ਹੈਂ,
ਮੈਂ ਤਾਂ ਕਹਿ ਤਾ ਸੀਗਾ ਸੋਨੂੰ ਨੂੰ ਭੇਜ ਦੇ।
ਫਿਰ ਰੋਟੀ ਨੀ ਪੱਕਣੀ ਦੇ
ਮੈਨੂੰ ਐ ਨਹੀਂ ਸਮਝ ਆਉਂਦੀ, ਉਹਨੇ ਉਲਟਾ ਕੀ ਕਿਹਾ, ਦੰਦ ਤਾਂ ਕਹਿੰਦਾ ਫਿਰ ਤੇਰੇ ਨਿਕਲਣੇ ਨਹੀਂ, ਵੀ ਉਹ ਤੇਰੀ ਬੇਇੱਜ਼ਤੀ ਤਾਂ ਕਰੀ ਜਾਂਦਾ।
ਕੋਈ ਗੱਲ ਨਹੀਂ, ਮੈਂ ਖਾ ਲੂੰਗਾ, ਜੇ ਮੈਂ ਆਪੇ ਬਣਾ ਕੇ ਖਾ ਲੂੰਗਾ।
ਇਹਨੂੰ ਕਮਲੀ ਨੂੰ ਐ ਵੀ ਨਹੀਂ ਪਤਾ ਵੀ ਮੇਰੀ ਬੇਇੱਜ਼ਤੀ ਹੋਈ ਜਾਂਦੀ ਹੈ, ਮੈਂ ਉਵੇਂ ਹੀ ਲੋਕਾਂ ਦੇ ਸਾਹਮਣੇ ਵੀਡੀਓ ਅਪਲੋਡ ਕਰੀ ਜਾਂਦੀ ਆ, ਵਲੌਗ ਪਾਈ ਜਾਂਦੀ ਆ। ਵਿਊ ਲੈਣ ਦੇ ਚੱਕਰ 'ਚ ਐਡੀ ਕਿ ਮਤਲਬ ਇਹਦੇ ਦਿਮਾਗ ਜਿਹੜਾ ਹੈਗਾ, ਕਮਲਿਆਂ ਵਾਂਗੂ ਦੰਦ ਕੱਢ ਰਹੀ ਹੈ। ਹੱਸਦੀ ਤਾਂ ਵੇਖੋ ਪਹਿਲਾਂ ਵੀ ਕਿੱਦਾਂ ਹੱਸੀ ਜਾਂਦੀ ਹੈ। ਅੱਛਾ, ਕਹਿੰਦੀ ਮੈਂ ਡੈਡੀ ਨੂੰ ਫੋਨ ਕਰ ਦਿੰਦੀ ਆ। ਇਹਨੂੰ ਪੁੱਛਣ ਵਾਲਾ ਵੀ ਤੂੰ ਉਹਨੂੰ ਕੀ ਡਰਾਵੇ ਦਿੰਨੀ ਆ? ਉਹਨੂੰ ਅਗਲੇ ਨੂੰ ਰੋਟੀ ਬਣਾਉਣੀ ਆਉਂਦੀ ਆ, ਉਹਨੇ ਕਹਿਤਾ ਵੀ ਮੈਂ ਆਪੇ ਬਣਾ ਲਊ, ਤੂੰ ਜਾਣਾ ਜਾ। ਕਹਿੰਦਾ ਮੈਂ ਤਾਂ ਸੋਨੂ ਨੂੰ ਕਿਹਾ ਸੀ ਵੀ ਲੈ ਜਾ, ਵੀ ਤੂੰ ਜਾਨੀ ਆ ਜਾ, ਤੂੰ ਉਹਨੂੰ ਕੀ ਡਰਾਵੇ ਦਿੰਨੀ ਆ? ਵੈਸੇ ਵੀ ਮੈਂ ਵੇਖਿਆ ਇਹਦੇ ਨਾਲੋਂ ਜ਼ਿਆਦਾ ਚੰਗੀ ਤਰ੍ਹਾਂ ਕੰਮ ਤਾਂ ਉਹ ਕਰ ਲੈਂਦਾ ਵਿਚਾਰਾ। ਵੀ ਦੱਸ ਉਹਨੂੰ ਡਰਾਵੇ ਦੇਣ ਪਈਆਂ। ਜਿਹੜੇ ਤੇਰੇ ਲੱਛਣ ਆ, ਮੈਨੂੰ ਲੱਗਦਾ ਨਹੀਂ ਵੀ ਤੂੰ ਉਹਨੂੰ ਰੋਟੀ ਖਵਾਏਂਗੀ। ਉਹ ਵਿਚਾਰਾ ਕੰਮ ਜਾਂਦਾ, ਸਾਰਾ ਦਿਨ ਥੱਕ ਕੇ ਆਉਂਦਾ, ਤੂੰ ਉਹਨੂੰ ਰੈਸਟ ਨਹੀਂ ਕਰਨ ਦਿੰਦੀ ਹੋਈ। ਹੁਣੇ ਕਹਿੰਦੀ ਮੈਨੂੰ ਬਰਗਰ ਲਿਆ ਕੇ ਦੇ। ਵੀ ਤੂੰ ਕੱਲੀ ਵਿਹਲੀ ਬਸ ਲੋਕਾਂ ਦੇ ਘਰਾਂ 'ਚ ਜਾਣ ਨੂੰ ਆ। ਆਹ ਦੇਖਿਓ ਅੱਗੇ ਵੀਡੀਓ।
ਇਹ ਤਾਂ ਨਹੀਂ ਬੋਲਦੇ ਮੇਰੇ ਨਾਲ। ਚਲੋ ਮਿਲਦੇ ਆ ਨੈਕਸਟ ਬਲੌਗ 'ਚ, ਉਹਨੇ ਅਸੀਂ ਆਪਦੀ ਸਲਾਹ ਕਰ ਲਈਏ। ਕਿੱਦਾਂ ਲੱਗਿਆ ਮੇਰਾ ਬਲੌਗ, ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ।
ਹਾਂ, ਕੀ ਹੋ ਗਿਆ?
Husband/wife 'ਚ ਤਾਂ ਲੜਾਈ ਚੱਲਦੀ ਰਹਿੰਦੀ ਆ, ਥੋੜ੍ਹਾ ਟਾਈਮ ਹੁੰਦੀ ਆ, ਬਾਅਦ 'ਚ ਫੇਰ ਅਸੀਂ ਇੱਕੋ ਜਿਹੇ ਹੋ ਜਾਂਦੇ ਲੜ ਮਿਲ ਬੋਲ ਕੇ।
ਆਹ ਕਲਿੱਪ ਤੁਸੀਂ ਸੁਣ ਲਈ। ਇਹ ਤਾਂ ਨਹੀਂ ਬੋਲਦੇ ਅਸੀਂ ਸੁਲ੍ਹਾ ਕਰ ਲਈਏ, ਤੁਸੀਂ ਸੀਰੀਅਸ ਨਾ ਲਿਓ, ਹਸਬੈਂਡ ਵਾਈਫ 'ਚ ਤਾਂ ਨਿੱਕੀ ਮੋਟੀ ਲੜਾਈ ਹੁੰਦੀ ਰਹਿੰਦੀ ਆ। ਹੁਣ ਇਹ ਆਪਾਂ ਨੂੰ ਦੱਸੂਗੀ ਵੀ ਹਸਬੈਂਡ ਵਾਈਫ 'ਚ ਤਾਂ ਲੜਾਈ ਹੁੰਦੀ ਰਹਿੰਦੀ ਆ। ਪਹਿਲਾਂ ਵੀਡੀਓ 'ਚ ਕਹਿੰਦੀ ਸੀ ਸਾਡੇ 'ਚ ਕਦੇ ਲੜਾਈ ਨਹੀਂ ਹੋਈ। ਸਾਨੂੰ ਪਤਾ ਵੀ ਹਸਬੈਂਡ ਵਾਈਫ, ਮੈਨੂੰ ਪਤਾ, ਹੋਰਾਂ ਨੂੰ ਪਤਾ ਵੀ ਹਸਬੈਂਡ ਵਾਈਫ ਦਾ ਰਿਸ਼ਤਾ ਕਿੱਦਾਂ ਦਾ ਹੁੰਦਾ। ਅਸੀਂ ਤੁਹਾਡੇ ਵਾਂਗੂ ਲੋਕਾਂ ਦੇ ਸਾਹਮਣੇ ਤਮਾਸ਼ਾ ਨਹੀਂ ਬਣਾਉਂਦੇ। ਜੇ ਅਸੀਂ ਕੋਈ ਗੱਲ ਹੁੰਦੀ ਆ, ਅਸੀਂ ਪਰਿਵਾਰ ਆ, ਸਾਡਾ ਪਰਿਵਾਰ ਆਪਣੇ ਆਪ ਸੌਰਟ ਆਊਟ ਕਰਦਾ। ਮੈਂ ਇਕੱਲੀ ਨਹੀਂ, ਹਰ ਕੋਈ ਸੌਰਟ ਆਊਟ ਕਰਦਾ। ਐਦਾਂ ਹੁਣ ਤੂੰ ਜਿਵੇਂ ਬੋਲ ਰਹੀ ਆ, ਇਹ ਚਲੋ ਅਸੀਂ ਆਪਦਾ ਮਸਲਾ ਹੱਲ ਕਰ ਲਈਏ, ਹਨਾ, ਸੁਲ੍ਹਾ ਕਰ ਲਈਏ, ਕਿੰਨਾ ਔਡ ਲੱਗਦਾ ਹਨਾ। ਬੰਦੇ ਨੂੰ ਮਾੜੀ ਮੋਟੀ ਯਾਰ ਸਮਝ ਹੋਣੀ ਚਾਹੀਦੀ ਆ। ਪੈਸਿਆਂ ਦੇ ਚੱਕਰ ਦੇ ਵਿੱਚ ਨਾ ਇੰਨਾ ਕੁ ਸੋਚ ਨੂੰ ਬਰੀਕ ਨਹੀਂ ਰੱਖਣਾ ਚਾਹੀਦਾ। ਤਾਂ ਥੋੜ੍ਹੀ ਮੈਨੂੰ ਲੱਗਦਾ ਨਾ ਵੀ ਇਹਨੂੰ ਆਪਣੇ ਆਪ 'ਚ ਸੁਧਾਰ ਲੈ ਕੇ ਆਉਣਾ ਚਾਹੀਦਾ। ਵਧੀਆ ਵਲੌਗ ਪਾਉਣ ਲੱਗੀ ਸੀ ਤੇ ਹੁਣ ਬਸ ਜਮਾਂ ਹੀ ਕਮਲ ਮਾਰਨ ਲੱਗ ਗਈ। ਇਹਨਾਂ ਚੀਜ਼ਾਂ ਨੂੰ ਭੈਣੇ ਛੱਡ ਦੇ, ਜਿਹੜੀ personal life ਆ ਉਹਨੂੰ ਪਰਸਨਲ ਰੱਖ, ਲੋਕਾਂ ਦੇ ਸਾਹਮਣੇ ਸੋਸ਼ਲ ਮੀਡੀਆ ਤੇ ਨਾ ਪਾ। ਮੈਂ ਤਾਂ ਇਹੀ ਕਹੂੰਗੀ, ਕਿਉਂਕਿ ਆਪਣੇ ਆਪ ਲੋਕਾਂ ਦੇ ਨਿਗਾਹ ਦੇ ਵਿੱਚ ਆਪਣਾ ਮੁੱਦਾ ਨਾ ਬਣਾਓ, ਤਾਂ ਇਹ ਬੈਟਰ ਰਹਿੰਦਾ।
ਤੇ ਅੱਜ ਇਸੇ ਬਾਰੇ ਮੈਂ ਗੱਲ ਕਰਨਾ ਚਾਹੁੰਦੀ ਸੀ। ਤੇ ਸਾਡੇ ਇੱਥੇ ਤਾਂ ਬਈ ਸਵੇਰ ਦਾ ਪੈ ਰਿਹਾ ਮੀਂਹ, ਤੇ ਇੱਥੇ ਸਵੇਰ ਦਾ ਅੱਜ ਪੈ ਰਿਹਾ ਮੀਂਹ। ਤੇ ਅੰਸ਼ਦੀਪ ਨੂੰ ਆਏ ਆ ਵੀ ਮੈਨੂੰ ਬਾਹਰ ਲੈ ਕੇ ਜਾਓ। ਇੱਧਰ ਦੇਖੋ, ਹਾਂ, ਆਓ ਵੇਖੀ ਕਾਕਾ ਕਿੱਥੇ, ਕਾਕਾ ਕਿੱਥੇ ਆ? ਇਹਨੂੰ ਹੁਣ ਆਏ ਹੋਇਆ ਪਿਆਗਾ ਵੀ ਮੈਨੂੰ ਅੱਜ ਗੇੜੇ ਕਿਉਂ ਨਹੀਂ ਕਢਾਉਂਦੇ, ਮੈਨੂੰ ਗੇਟ 'ਚ ਕਿਉਂ ਨਹੀਂ ਲੈ ਕੇ ਜਾਂਦੇ। ਅੰਸ਼ਦੀਪ, ਮੈਂ ਕੱਕਾ ਤੈਨੂੰ ਵੇਖ ਵੇਖ ਲੈ ਵੀ ਛੇਤੀ ਚੱਕ ਲੈ ਮੈਨੂੰ। ਮੈਂ ਨਹੀਂ ਚੱਕਦੀ, ਮੈਂ ਨਹੀਂ ਚੱਕਦੀ ਤੈਨੂੰ, ਮੈਂ ਨਹੀਂ ਚੱਕਦੀ। ਬਾਈ ਨੇ ਚੱਕਿਆ ਹੀ ਆ, ਬਾਈ ਨੇ ਚੱਕਿਆ ਨਹੀਂ ਤੈਨੂੰ? ਦੇਖੀ ਦੇਖੀ। ਚਲੋ ਠੀਕ ਹੈ ਜੀ, ਕਰਦੇ ਆਪਾਂ ਅੱਜ ਦੀ ਵੀਡੀਓ ਨੂੰ ਇੱਥੇ ਖਤਮ। ਮਿਲਦੇ ਆ ਇੱਕ ਨਵੀਂ ਵੀਡੀਓ ਦੇ ਨਾਲ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਊਗੀ। ਜਿਹੜੇ ਜਿਹੜੇ ਪਹਿਲੀ ਵਾਰ ਚੈਨਲ ਤੇ ਆਏ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। Thank you.